ਡਾਕਟਰ ਦਵਿੰਦਰ ਕੌਰ ਖ਼ੁਸ਼ ਧਾਲੀਵਾਲ ਦੀ ਪੁਸਤਕ ਦੀਨਾ ਕਾਂਗੜ ਦਾ ਇਤਿਹਾਸ, ਅੰਕ ਦਸ। ਚੂਕਾਰ ਅਜ਼ ਹਮਾ ਹੀਲ ਤੇ ਦਰ ਗੁਜਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਅਰਥ, ਜਦੋਂ ਗੱਲ ਹੀਲਿਆਂ ਵਸੀਲਿਆਂ ਤੋਂ ਅੱਗੇ ਲੰਘ ਜਾਵੇ ਤਾਂ ਤਲਵਾਰ ਤੇ ਹੱਥ ਲੈ ਜਾਣਾ ਧਰਮ ਨੀਤੀ ਅਨੁਸਾਰ ਜਾਇਜ਼ ਹੈ। ਸੋ ਮੇਰੇ ਕੋਲ ਆਪਣੇ ਬਚਾਓ ਦਾ ਹੋਰ ਕੋਈ ਰਾਹ ਨਹੀਂ ਸੀ ਬਚਿਆ, ਜਿਸ ਕਰਕੇ ਮੈਂ ਸਿਰੋਂ ਪਾਣੀ ਲੰਘਦਾ ਵੇਖ ਕੇ ਤਲਵਾਰ ਨੂੰ ਹੱਥ ਪਾ ਲਿਆ। ਮੈਂ ਆਪਣੇ ਨਿਯਮਾਂ ਜਾਂ ਅਸੂਲਾਂ ਤੇ ਠੀਕ ਸੀ, ਪਰ ਤੇਰੇ ਅਹਿਲਕਾਰ ਅਥਵਾ ਸੈਨਿਕ ਖਾਧੀ ਹੋਈ ਸਹੁੰ ਤੇ ਕੀਤਾ ਹੋਇਆ ਇਕਰਾਰ ਤੋੜਨ ਦੇ ਗੁਨਾਹਗਾਰ ਹਨ। ਕਵੀ ਨਿਰਦੋਸ਼ ਨੇ ਇੰਜ ਬਿਆਨ ਕੀਤਾ ਹੈ, ਸਾਰੇ ਹੀਲੇ ਫੇਲ ਹੋਣ, ਸਿਰੇ ਚੜ੍ਹੇ ਨਾ ਗੱਲ, ਕੇਵਲ ਫਿਰ ਸ਼ਮਸ਼ੀਰ ਹੀ ਕਰਦੀ ਮਸਲੇ ਹੱਲ, ਕਰਦੀ ਮਸਲੇ ਹੱਲ। ਤਦੋਂ ਹਥਿਆਰ ਦੀ ਤਾਕਤ ਫੇਰ ਹੀ ਕਾਬੂ ਆਮਦੇ ਬਿਖਰੇ ਹੋਏ ਸਾਕਤ। ਕਹੇ ਕਵੀ ਨਿਰਦੋਸ਼, ਸੂਰਮਾ ਬਲ ਨਾ ਹਾਰੇ, ਕੇਵਲ ਸ਼ਸਤਰ ਹਲ ਫੇਲ ਜਦ ਹੀਲੇ ਸਾਰੇ। ਚੀ ਕਸਮੇ ਕੁਰਾਂ ਮਨ ਕੁਨਮ ਐਤਬਾਰ, ਵਗਰ ਨੈ ਤੋ ਗੋਈ ਮਣੀ ਰਹਿ ਚੀਕਾਰ। ਅਰਥ, ਮੈਂ ਤੇਰੀਆਂ ਸਹੁੰਆਂ ਤੇ ਕੀ ਵਿਸ਼ਵਾਸ ਕਰਾਂ? ਤੂੰ ਆਪ ਹੀ ਦੱਸ ਕਿ ਅਨੰਦਪੁਰ ਨੂੰ ਛੱਡ ਕੇ ਇਸ ਰਸਤੇ ਪੈਣ ਦਾ ਮੇਰਾ ਕੀ ਕੰਮ ਸੀ? ਸਹੁੰ ਖਾ ਕੇ ਤੋੜ ਦੇਣਾ ਮਰਦਾਂ ਦਾ ਕੰਮ ਨਹੀਂ, ਸਗੋਂ ਨੀਚ ਬੰਦਿਆਂ ਦਾ ਕਰਮ ਹੈ। ਮਤਲਬ ਹੈ ਔਰੰਗਜ਼ੇਬ, ਹੁਣ ਤੂੰ ਆਪ ਹੀ ਦੱਸ ਕਿ ਮੈਂ ਤੇਰੀਆਂ ਸਹੁੰਆਂ ਤੇ ਵਿਸ਼ਵਾਸ ਕਿਵੇਂ ਕਰਾਂ? ਤੂੰ ਇੱਕ ਨੰਬਰ ਦਾ ਵਿਸ਼ਵਾਸਘਾਤੀ ਪੁਰਸ਼ ਹੈ। ਅਗਰ ਮੈਂ ਤੇਰੀ ਸਹੁੰ ਤੇ ਵਿਸ਼ਵਾਸ ਨਾ ਕਰਦਾ ਤਾਂ ਤੂੰ ਸੋਚ ਕਿ ਮੈਂ ਅਨੰਦਪੁਰ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਦੇ ਰਾਹ ਕਿਉਂ ਪੈਂਦਾ? ਆਪਣੇ ਜਾਨੋਂ ਪਿਆਰੇ ਸਿੰਘਾਂ ਨੂੰ ਸਮੇਤ ਪਰਿਵਾਰ ਦੇ ਮੌਤ ਦੇ ਮੂੰਹ ਵਿੱਚ ਕਿਉਂ ਤੱਕਦਾ? ਸੋ ਸਿੱਧ ਹੋ ਗਿਆ ਕਿ ਦੁਸ਼ਮਣ ਦੀ ਸਹੁੰ ਤੇ ਕਦੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਨਾ ਦਾਨਮ ਕਿ ਈ ਮਰਦ ਰੁਬਾ ਪੇਚ, ਵਗਰ ਹਰਗਿਜ਼ੀ ਰਹਿ ਨਿਯਾਰਦ ਬਹੇਚ। ਅਰਥ, ਮੈਂ ਇਹ ਸੋਚਿਆ ਵੀ ਨਹੀਂ ਕਿ ਇਹ ਬੰਦਾ ਔਰੰਗਜ਼ੇਬ ਛਲ ਕਪਟ ਕਰਨ ਵਾਲਾ ਹੈ, ਵਰਨਾ ਮੈਨੂੰ ਇਹਨਾਂ ਬਿਖੜੇ ਪੈਂਡਿਆਂ ਦੇ ਰਾਹ ਕੋਈ ਵੀ ਨਹੀਂ ਪਾ ਸਕਦਾ। ਦੂਸਰਾ ਭਾਵ, ਮੈਂ ਤੇਰੇ ਅਹਿਲਕਾਰਾਂ ਜਾਂ ਸੈਨਾਪਤੀਆਂ ਨੂੰ ਇਕਰਾਰ ਦੇ ਪੱਕੇ ਸਮਝਿਆ ਤੇ ਵਿਸ਼ਵਾਸ ਕਰ ਲਿਆ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਤੇਰੇ ਇਹ ਫੌਜਦਾਰ ਲੂੰਬੜ ਚਾਲ ਚੱਲਣਗੇ, ਵਰਨਾ ਤੁਹਾਡੀ ਬਹਾਦਰੀ, ਭੈ ਜਾਂ ਕੋਈ ਲਾਲਚ ਮੈਨੂੰ ਅਨੰਦਪੁਰ ਤੋਂ ਬਾਹਰ ਨਹੀਂ ਸੀ ਕੱਢ ਸਕਦਾ। ਹਰਾਂ ਕਸ ਕੇ ਕਹੁਲੇ ਕੁਰਾਂ ਅਯਾਦਸ਼ ਨਜ਼ੇ ਬਸਤਨੇ ਕੁਸ਼ਤਨੋ ਬਾਯਾਦਸ਼। ਅਰਥਾਤ ਜੇ ਕਿਸੇ ਮਨੁੱਖ ਨਾਲ ਧਰਮ ਦੇ ਇਸ਼ਟ ਦੀ ਸਹੁੰ ਖਾ ਕੇ ਇਕਰਾਰ ਕੀਤਾ ਜਾਏ ਕਿ ਫਿਰ ਉਸ ਨੂੰ ਕੈਦ ਕਰਨਾ ਜਾਂ ਕਤਲ ਕਰ ਦੇਣਾ ਧਰਮ ਦਾ ਕਿਹੜਾ ਨਿਯਮ ਹੈ? ਜਿਹੜਾ ਵਰਤਾਓ ਤੂੰ ਸਾਡੇ ਨਾਲ ਕੀਤਾ, ਕੀ ਇਹ ਧਰਮ ਦੀ ਤੌਹੀਨ ਨਹੀਂ?
ਮਤਲਬ ਇਹ ਕਿਹੜਾ ਧਰਮ ਹੈ ਕਿ ਆਪਣੇ ਇਸ਼ਟ ਤੱਕ ਦੀ ਸਹੁੰ ਖਾ ਕੇ ਕਿਸੇ ਨੂੰ ਮਾਰਿਆ ਜਾਏ ਜਾਂ ਫੜ ਕੇ ਕੈਦ ਕਰ ਲਿਆ ਜਾਏ? ਤੂੰ ਅਤੇ ਤੇਰੇ ਅਹਿਲਕਾਰਾਂ ਨੇ ਜੋ ਮੇਰੇ ਨਾਲ ਕੀਤਾ, ਉਹ ਸਭ ਧਰਮ ਦੇ ਉਲਟ ਹੈ। ਕੀ ਤੁਸੀਂ ਇਹ ਸਾਰਾ ਕੁਝ ਕਰਕੇ ਕੁਰਾਨ ਸ਼ਰੀਫ ਦੀ ਬੇਅਦਬੀ ਜਾਂ ਅਪਮਾਨ ਨਹੀਂ ਕੀਤਾ? ਝੂਠੀਆਂ ਸਹੁੰਆਂ ਖਾ ਕੇ ਧੋਖਾ ਕਰਨਾ ਤੇਰੀ ਫਿਤਰਤ ਹੈ, ਜਿਸ ਨੂੰ ਤੂੰ ਸਾਰੀ ਉਮਰ ਪਸੰਦ ਕਰਦਾ ਰਿਹਾ ਹੈ। ਬਰੰਗੇ ਮਗਸ ਸਿਆਹਪੋਸ਼ ਆਮਦੰਦ ਬਾ ਯਕਬਾਰਗੀ ਦਰ ਖਰੋਸ਼ ਆਮਦੰਦ। ਅਰਥ ਕਾਲੇ ਰੰਗ ਵਾਲੇ ਤੇਰੇ ਫੌਜੀ ਜਾਂ ਸੂਬੇਦਾਰ ਡੂਮਣੇ ਦੀਆਂ ਮੱਖੀਆਂ ਵਾਂਗ ਇਕੱਠੇ ਹੋ ਕੇ ਬਹੁਤ ਹੀ ਭੈੜੇ ਇਰਾਦੇ ਨਾਲ ਰੌਲਾ ਰੱਪਾ ਪਾਉਂਦੇ ਹੋਏ ਸਾਡੇ ਤੇ ਹਮਲਾ ਕਰਨ ਆ ਪਏ। ਮਤਲਬ ਉਹ ਔਰੰਗਜ਼ੇਬ ਤੇਰੀਆਂ ਕਾਲੀਆਂ ਵਰਦੀਆਂ ਵਾਲੇ ਫੌਜੀ ਡੂਮਣੇ ਦੀਆਂ ਮੱਖੀਆਂ ਵਾਂਗ ਇੱਕਦਮ ਸਾਡੇ ਤੇ ਆਣ ਪਏ। ਉਹ ਉੱਚੀ ਉੱਚੀ ਰੌਲਾ ਪਾ ਰਹੇ ਸੀ, ਫੜ ਲਓ, ਮਾਰ ਲਓ, ਨਿਕਲ ਨਾ ਜਾਣ ਆਦਿ। ਕੀ ਤੂੰ ਇਸ ਨੂੰ ਧਰਮ ਸਮਝਦਾ ਕਿ ਕੇਵਲ ਚਾਲੀ ਭੁੱਖੇ ਤੇ ਥੱਕੇ ਟੁੱਟੇ ਮਨੁੱਖਾਂ ਤੇ ਅਣਗਿਣਤ ਲਸ਼ਕਰ ਮੱਖੀਆਂ ਵਾਂਗ ਆਣ ਪਏ? ਹਰੰਕਸ ਜ਼ੇ ਦੀਵਾਰ ਆਮਦ ਬਰੂੰ ਬਾਖੁਰਦਨ ਯਕੇ ਤੀਰ ਸ਼ੁੱਧ ਗਰਕ ਖੂੰ। ਅਰਥਾਤ ਜੇ ਕੋਈ ਤੇਰਾ ਫੌਜੀ ਕੰਧ ਦੀ ਆੜ ਤੋਂ ਥੋੜ੍ਹਾ ਜਿਹਾ ਵੀ ਬਾਹਰ ਆਇਆ, ਮੇਰਾ ਇੱਕ ਹੀ ਤੀਰ ਖਾ ਕੇ ਲਹੂ ਲੁਹਾਨ ਹੋਇਆ ਧਰਤੀ ਤੇ ਡਿੱਗ ਪਿਆ। ਮਤਲਬ ਔਰੰਗਜ਼ੇਬ, ਉਸ ਵਾਹਿਗੁਰੂ ਦੀ ਸ਼ਕਤੀ ਵੱਲ ਦੇਖ, ਜਿਸ ਦੀ ਸ਼ਕਤੀ ਸਦਕਾ ਤੇਰੀ ਬੇਸ਼ੁਮਾਰ ਫੌਜ ਮੈਨੂੰ ਫੜ ਨਹੀਂ ਸਕੀ। ਉਹ ਗਿਰੇ ਹੋਏ ਬੰਦੇ ਕੰਧਾਂ ਦੀ ਆੜ ਲੈ ਕੇ ਮੇਰੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਜੋ ਮੇਰੇ ਸਾਹਮਣੇ ਆਇਆ ਸਾਡੇ ਤੀਰ ਤੋਂ ਬਚ ਨਹੀਂ ਸਕਿਆ। ਕਿ ਬੇਰੂਨ ਨਿਆਮਦ ਕਸੇ ਜਾਂ ਦੀਵਾਰ, ਨਾ ਖੁਰਦੰਦ ਤੀਰੋ ਨਾ ਗਸ਼ਤੰਦ ਖੁਆਰ। ਅਰਥਾਤ ਫਿਰ ਕੋਈ ਫੌਜੀ ਕੰਧ ਦੀ ਆੜ ਤੋਂ ਬਾਹਰ ਨਾ ਆਇਆ, ਜਿਸ ਕਰਕੇ ਉਹ ਤੀਰ ਖਾਣ ਜਾਂ ਖੁਆਰ ਹੋਣ ਤੋਂ ਬਚ ਗਿਆ। ਮਤਲਬ ਉਹ ਔਰੰਗਜ਼ੇਬ ਡਰ ਤੇ ਸਹਿਮ ਦਾ ਮਾਰਿਆ ਤੇਰਾ ਕੋਈ ਵੀ ਫੌਜੀ ਕੰਧ ਦੇ ਓਹਲਿਓਂ ਬਾਹਰ ਨਾ ਨਿਕਲਿਆ, ਇਸੇ ਕਰਕੇ ਉਹ ਸਾਡੇ ਤੀਰ ਦੀ ਮਾਰ ਤੋਂ ਬਚ ਗਿਆ। ਚੂੰ ਦੀਦਮ ਕੇ ਨਾਹਰ ਬਿਆਮਦ ਬਾਜੰਗ, ਚਸ਼ੀਦਨ ਯਕੇ ਤੀਰ ਤਨ ਬੇਦਰੰਗ। ਅਰਥ ਜਦੋਂ ਅਸੀਂ ਦੇਖਿਆ ਕਿ ਨਾਹਰ ਖਾਂ ਮਲੇਰੀਆ ਜੰਗ ਕਰਨ ਲਈ ਅੱਗੇ ਆਇਆ ਤਾਂ ਅਸੀਂ ਉਸ ਨੂੰ ਫੁਰਤੀ ਨਾਲ ਇੱਕ ਤੀਰ ਮਾਰਿਆ ਤੇ ਉਹ ਮਰ ਗਿਆ। ਮਤਲਬ ਉਹ ਔਰੰਗਿਆ, ਜਦ ਤੇਰੇ ਜਵਾਨ ਡਰ ਤੇ ਸਹਿਮ ਨਾਲ ਪਿੱਛੇ ਹਟਣ ਲੱਗੇ ਤੇ ਅੱਗੇ ਵਧਣ ਨੂੰ ਕੋਈ ਤਿਆਰ ਨਹੀਂ ਸੀ, ਤਦ ਨਾਹਰ ਖਾਂ ਆੜ ਚੋਂ ਬਾਹਰ ਨਿਕਲ ਕੇ ਅੱਗੇ ਵਧਿਆ, ਇੱਕ ਹੀ ਤੀਰ ਖਾ ਕੇ ਜ਼ਮੀਨ ਤੇ ਡਿੱਗ ਪਿਆ। ਹਮ ਆਖਰ ਗੁਰੇਜ਼ਦ ਬਜਾਏ ਮੁਸਾਫ, ਬਸੇ ਖਾਨਾ ਖੁਰਚੰਦ ਬੇਰੂ ਖਜ਼ਾਫ। ਅਰਥ ਨਾਹਰ ਖਾਂ ਦੇ ਨਾਲ ਦੇ ਸਾਰੇ ਸਾਥੀ ਮੁਲਤਾਨ ਛੱਡ ਕੇ ਭੱਜ ਗਏ, ਜਿਹੜੇ ਸਾਬਤ ਸਾਬਤ ਦੁੰਬਾ ਖਾ ਜਾਣ ਦੀਆਂ ਫੜਾਂ ਮਾਰਦੇ ਸਨ। ਮਤਲਬ ਨਾਹਰ ਖਾਂ ਦੇ ਮਰਨ ਦੀ ਦੇਰ ਸੀ, ਬਸ ਉਹਨੂੰ ਮਰਦਾ ਵੇਖ ਕੇ ਸਭ ਭੱਜ ਗਏ। ਜਿਹੜੇ ਪਹਿਲਾਂ ਫੜ ਲੋ ਮਾਰ ਲੋ ਦੀਆਂ ਫੜਾਂ ਮਾਰਦੇ ਸੀ, ਉਹਨਾਂ ਪਿੱਛੇ ਮੁੜ ਕੇ ਨਹੀਂ ਵੇਖਿਆ। ਕਿ ਅਫਗਾਨ ਦੀਗਰ ਬਿਆਮਦ ਬਾਜੰਗ, ਚੂ ਸੈਲੇ ਰਵਾਂ ਹਮ ਚੂ ਤੀਰੋ ਤੁਫੰਗ। ਅਰਥ ਫਿਰ ਇੱਕ ਹੋਰ ਅਫਗਾਨੀ ਪਠਾਨ ਜੰਗ ਕਰਨ ਲਈ ਪਹਾੜ ਤੋਂ ਡਿੱਗਦੇ ਪਾਣੀ ਵਾਂਗ ਸ਼ੂਕਦਾ ਆਇਆ, ਜਿਵੇਂ ਤੀਰ ਜਾਂ ਗੋਲੀ ਤੇਜ਼ੀ ਨਾਲ ਆਉਂਦੀ ਹੈ। ਭਾਵ ਨਾਹਰ ਖਾਂ ਦੀ ਮੌਤ ਹੋਈ ਦੇਖ ਕੇ ਇੱਕ ਪਠਾਨ ਗੁੱਸੇ ਨਾਲ ਭਰਿਆ ਬੜੀ ਤੇਜ਼ੀ ਨਾਲ ਅੱਗੇ ਵਧਿਆ। ਉਹਦੀ ਰਫ਼ਤਾਰ ਪਹਾੜ ਤੋਂ ਡਿੱਗਦੇ ਪਾਣੀ ਦੇ ਝਰਨੇ ਦੀ ਤਰ੍ਹਾਂ ਸੀ, ਜਾਂ ਫਿਰ ਉਸ ਦੀ ਤੁਲਨਾ ਕਮਾਨ ਚੋਂ ਨਿਕਲੇ ਤੀਰ ਅਥਵਾ ਬੰਦੂਕ ਚੋਂ ਨਿਕਲੀ ਗੋਲੀ ਨਾਲ ਕੀਤੀ ਜਾ ਸਕਦੀ ਹੈ। ਬਸੇ ਹਮਲਾ ਕਰਦੰਦ ਬਾ ਮਰਦਾਨਗੀ ਹਮ ਅਜ਼ ਹੋਸ਼ਗੀ ਹਮ ਜੇ ਦੀਵਾਨਗੀ। ਅਰਥਾਤ ਉਸਨੇ ਬਹੁਤ ਸਾਰੇ ਹੱਲੇ ਮਰਦਾਨਗੀ ਨਾਲ ਕੀਤੇ, ਕੁਝ ਸਮਝ ਸੋਚ ਕੇ ਤੇ ਕੁਝ ਸ਼ਦਾਈ ਪੁਣੇ ਨਾਲ। ਮਤਲਬ ਉਹ ਪਠਾਨ ਜੋ ਜਲੰਧਰ ਦਾ ਸੂਬੇਦਾਰ ਨਜੀਬ ਖਾਨ ਸੀ, ਗੋਲੀ ਵਾਂਗ ਹਨੇਰੀ ਬਣ ਕੇ ਅੱਗੇ ਵਧਿਆ। ਉਸ ਲਗਾਤਾਰ ਕਈ ਹੱਲੇ ਕੀਤੇ। ਕਿਤੇ ਤਾਂ ਉਹ ਸਿਆਣੇ ਜਰਨੈਲਾਂ ਵਾਂਗ ਲੜਦਾ ਤੇ ਕਿਤੇ ਉਹ ਮੂਰਖਾਂ ਵਾਲੀਆਂ ਹਰਕਤਾਂ ਕਰਦਾ ਨਜ਼ਰ ਆਉਂਦਾ। ਬਸੇ ਹਮਲਾ ਕਰਦਾ ਬਸੇ ਜ਼ਖਮ ਖੁਰਦ ਦਾ ਕਸਰਾ ਬਜ਼ਾਂ ਕੁਸ਼ਤ ਜਾਂ ਹਮ ਸਪੁਰਦ। ਅਰਥ, ਉਸ ਬੜੇ ਹੱਲੇ ਕੀਤੇ, ਕੁਝ ਜ਼ਖਮ ਖਾਧੇ ਤੇ ਦੋ ਜਵਾਨ ਕਤਲ ਕਰ ਦਿੱਤੇ, ਆਪ ਵੀ ਸ਼ਸਤਰ ਦੀ ਭੇਟਾ ਹੋ ਗਿਆ। ਕਹਿਣ ਦਾ ਭਾਵ ਹੈ ਕਿ ਉਸ ਪਠਾਨ ਨੇ ਬੜੀ ਬਹਾਦਰੀ ਨਾਲ ਕਈ ਹਮਲੇ ਕੀਤੇ, ਜ਼ਖਮ ਖਾਧੇ ਵੀ ਤੇ ਜ਼ਖਮ ਦਿੱਤੇ ਵੀ, ਪਰ ਅੰਤ ਜਾਨ ਤੋਂ ਹੱਥ ਧੋ ਕੇ ਖਾ ਕੇ ਸਪੁਰਦ ਹੋ ਗਿਆ। ਕਿਆਂ ਖਵਾਜੈ ਮਰਦੂਦ ਸਾਈਐ ਦੀਵਾਰ ਬਾ ਮੈਦਾਂ ਨਿਆਮਤ ਬਾ ਮਰਦਨ ਵਾਰ। ਅਰਥ, ਇੱਕ ਤਰ੍ਹਾਂ ਉਹ ਕਾਇਰ ਫੌਜੀ ਸਰਦਾਰ ਖਵਾਜਾ ਕੰਧ ਦੇ ਸਾਏ ਹੇਠ ਹੀ ਲੁਕਿਆ ਰਿਹਾ, ਮਰਦਾਂ ਵਾਂਗ ਮੈਦਾਨੇ ਜੰਗ ਵਿੱਚ ਨਹੀਂ ਆਇਆ। ਭਾਵ ਉਹ ਔਰੰਗਜ਼ੇਬ, ਤੇਰਾ ਇੱਕ ਸੈਨਾਪਤੀ ਜ਼ਫਰ ਬੇਗ ਖਾਂ ਜੇ ਬਖਸ਼ੀ ਬਣ ਕੇ ਆਇਆ ਸੀ, ਹੱਦ ਦਰਜੇ ਦਾ ਡਰਪੋਕ ਨਿਕਲਿਆ। ਉਹ ਕਾਇਰ ਮੇਰੇ ਸਾਹਮਣੇ ਨਹੀਂ ਆਇਆ, ਸੈਨਾਪਤੀ ਹੋ ਕੇ ਕੰਧ ਓਹਲੇ ਲੁਕਿਆ ਰਿਹਾ। ਖਵਾਜਾ ਮਰਦੂਦ, ਜਿਸ ਦਾ ਨਾਂ ਜ਼ਫਰ ਬੇਗ ਸੀ, ਕਈ ਵਿਦਵਾਨਾਂ ਨੇ ਇਹਦਾ ਨਾਂ ਖਵਾਜਾ ਖਿਜਰ ਖਾਂ ਮਹਿਮੂਦ ਅਲੀ ਵੀ ਲਿਖਿਆ। ਇਹ ਮਲੇਰਕੋਟਲੇ ਵਾਲੇ ਸ਼ੇਰ ਮੁਹੰਮਦ ਖਾਨ ਦਾ ਭਰਾ ਤੇ ਨਸਤਰ ਵਲੀ ਖਾਨ ਦਾ ਚਾਚਾ ਸੀ। ਉਹ ਦਿੱਲੀ ਦਾ ਸੂਬੇਦਾਰ ਸੀ। ਔਰੰਗਜ਼ੇਬ ਨੇ ਉਹਨੂੰ ਸਾਰੀਆਂ ਫੌਜਾਂ ਦਾ ਕਮਾਂਡਰ ਇਨ ਚੀਫ ਬਣਾ ਕੇ ਭੇਜਿਆ ਸੀ। ਸਰਹਿੰਦ, ਕਸ਼ਮੀਰ, ਲਾਹੌਰ, ਜਲੰਧਰ ਦੇ ਸੂਬੇਦਾਰ ਅਤੇ ਨਵਾਬ ਮੁਹੰਮਦ ਖਾਨ ਮਲੇਰਕੋਟਲਾ, ਅਸਮਾਨ ਖਾਂ ਕਸੂਰੀ ਆਦਿ ਅਨੇਕਾਂ ਨਵਾਬਾਂ ਨੂੰ ਫੌਜਾਂ ਸਮੇਤ ਜ਼ਫਰ ਬੇਗ ਦੀ ਆਗਿਆ ਵਿੱਚ ਰਹਿਣ ਦਾ ਹੁਕਮ ਸੀ। ਦਰੇਗਾ ਅਗਰ ਰੋਏ ਓ ਦੀਦਮੇ ਬਾ ਯਕ ਤੀਰ ਲਾਚਾਰ ਬਖਸ਼ੀਦਮੇ। ਅਰਥ, ਅਫਸੋਸ ਉਹ ਡਰਪੋਕ ਕੰਧ ਦੇ ਓਹਲੇ ਲੁਕ ਗਿਆ, ਜੇ ਮੈਂ ਉਸ ਦਾ ਮੂੰਹ ਦੇਖ ਲੈਂਦਾ ਤਾਂ ਮਜਬੂਰ ਹੋ ਕੇ ਇੱਕ ਤੀਰ ਉਸ ਨੂੰ ਬਖਸ਼ ਦਿੰਦਾ। ਭਾਵ ਜੇ ਕਿਤੇ ਤੇਰਾ ਸੈਨਾਪਤੀ ਮੂੰਹ ਦਿਖਾ ਦਿੰਦਾ ਤਾਂ ਮੈਂ ਇੱਕ ਤੀਰ ਦੀ ਬਖਸ਼ਿਸ਼ ਕਰਕੇ ਉਹਦਾ ਕੰਮ ਤਮਾਮ ਕਰ ਦਿੰਦਾ, ਮਤਲਬ ਮੌਤ ਦੇ ਘਾਟ ਉਤਾਰ ਦਿੰਦਾ। ਇਸ ਗੱਲ ਦਾ ਮੈਨੂੰ ਅਫਸੋਸ ਹੀ ਰਹੂ ਕਿ ਉਹ ਮੈਦਾਨੇ ਜੰਗ ਵਿੱਚੋਂ ਬਚ ਕੇ ਕਿਵੇਂ ਚਲਾ ਗਿਆ। ਪਿਤਾ ਸ਼ਹੀਦ ਹੋ ਗਿਆ, ਪੁੱਤਰ ਸ਼ਹੀਦ ਹੋ ਗਏ, ਮਾਤਾ ਜੀ ਸ਼ਹੀਦ ਹੋ ਗਏ, ਜਾਨ ਤੋਂ ਪਿਆਰੇ ਸਿੰਘ ਸ਼ਹੀਦੀਆਂ ਪਾ ਗਏ, ਅਨੰਦਪੁਰ ਛੱਡ ਦਿੱਤਾ, ਰਾਜ ਭਾਗ ਖੁੱਸ ਗਿਆ, ਘਰੋਂ ਬੇਘਰ ਹੋ ਗਏ। ਤਾਂ ਗੁਰੂ ਜੀ ਨੇ ਹੱਸ ਕੇ ਕਿਹਾ, ਕੀ ਹੋਇਆ ਜੇ ਚਾਰ ਪੁੱਤ ਸ਼ਹੀਦ ਹੋ ਗਏ ਹਨ? ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਜੰਜੂ ਦੀ ਰੱਖਿਆ ਵਾਸਤੇ ਸ਼ਹਾਦਤ ਦੇ ਗਏ, ਕੋਈ ਅਫਸੋਸ ਨਹੀਂ ਕੀਤਾ, ਸਗੋਂ ਲਲਕਾਰ ਕੇ ਆਖਿਆ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਹਿਤ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।
ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।